ਖਨੌਰੀ ਬਾਰਡਰ ਤੇ ਅੱਜ ਗੀਜ਼ਰ ਫਟਣ ਦੇ ਨਾਲ ਜਾਂ ਕਹਿ ਲਈਏ ਵੀ ਗੀਜ਼ਰ ਦੇ ਵਿੱਚ ਅੱਗ ਲੱਗਣ ਕਰਕੇ ਇੱਕ ਕਿਸਾਨ ਆਗੂ ਜਿਹੜਾ ਬੁਰੀ ਤਰ੍ਹਾਂ ਝੁਲਸ ਗਿਆ। ਤਾਂ ਤਸਵੀਰਾਂ ਦੇਖੋ ਵੀ ਇਹ ਉਹ ਹਾਲਾਤ ਨੇ, ਇਹੀ ਉਹ ਦੇਸੀ ਗੀਜ਼ਰ ਹੈ ਜਿੱਥੇ ਡੀਜ਼ਲ ਪਾਉਣ ਲੱਗਿਆਂ ਉਸ ਨੌਜਵਾਨ ਕਿਸਾਨ ਆਗੂ ਦਾ ਝੁਲਸ ਗਿਆ ਜਿਹੜਾ। ਤਾਂ ਇਹ ਕੱਪੜੇ ਨੇ, ਦੇਖੋ ਕਿਸ ਤਰੀਕੇ ਦੇ ਹਾਲਾਤ ਨੇ। ਅਸਲ ਦੇ ਵਿੱਚ ਕੀ ਗੱਲਬਾਤ ਹੋਈ ਸੀ, ਤਾਂ ਲਖਵਿੰਦਰ ਸਿੰਘ ਔਲਖ ਸਾਡੇ ਨਾਲ ਨੇ। ਤਾਂ ਔਲਖ ਸਾਹਿਬ, ਕਿਵੇਂ ਦੇਖਦੇ ਹੋ ਜੋ ਹਾਲਾਤ ਬਣ ਰਹੇ ਨੇ ਲਗਾਤਾਰ? ਅੱਜ ਪਹਿਲਾਂ ਇੱਕ ਸੁਸਾਈਡ ਕਰ ਲਿਆ ਸ਼ੰਭੂ ਬਾਰਡਰ ਦੇ ਉੱਤੇ, ਅੱਜ ਹੁਣ ਖਨੌਰੀ ਦੇ ਇੱਥੇ ਇੱਕ ਕਿਸਾਨ ਜਿਹੜਾ ਜ਼ਖਮੀ ਹੋ ਗਿਆ, ਝੁਲਸ ਗਿਆ ਅੱਗ ਦੇ ਨਾਲ।
ਦੇਖੋ, ਇਹ ਹਾਲਾਤ ਬਣੇ ਕਿਉਂ? 13 ਫਰਵਰੀ ਤੋਂ ਅਸੀਂ ਸੜਕਾਂ ਤੇ ਬੈਠੇ ਹਾਂ। 45 ਦਿਨਾਂ ਤੋਂ ਸਾਡਾ ਬੁੱਢਾ ਜਰਨੈਲ ਜਗਜੀਤ ਸਿੰਘ ਡੱਲੇਵਾਲ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਸ਼ਹਾਦਤ ਵੱਲ ਤਿਲ ਤਿਲ ਕੇ ਵਧ ਰਿਹਾ। ਪਿਛਲੇ 2 ਦਿਨਾਂ ਤੋਂ ਉਹ ਗੱਲਬਾਤ ਵੀ ਨਹੀਂ ਕਰ ਪਾ ਰਹੇ। ਸਵੇਰੇ ਪਤਾ ਲੱਗਦਾ ਹੈ ਵੀ ਰੇਸ਼ਮ ਸਿੰਘ ਤਰਨਤਾਰਨ ਦਾ, ਉਹ ਸੁਸਾਈਡ ਕਰਦਾ ਹੈ। ਥੋੜੇ ਦਿਨ ਪਹਿਲਾਂ ਇੱਕ ਸਾਥੀ ਪ੍ਰੈਸ ਨੋਟ, ਮਤਲਬ ਨੋਟ ਲਿਖ ਕੇ, ਸੁਸਾਈਡ ਨੋਟ ਲਿਖ ਕੇ ਜਾਂਦਾ ਹੈ ਵੀ ਮੈਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਾਲਾਤ ਦੇਖ ਨਹੀਂ ਪਾ ਰਿਹਾ ਤੇ ਮੈਂ ਸੁਸਾਈਡ ਕਰਦਾ। ਉਹ ਵੀ ਸੁਸਾਈਡ ਕਰ ਲੈਂਦਾ ਹੈ, ਸਲਫਾਸ ਨਿਕਲ ਜਾਂਦਾ ਹੈ। ਤੇ ਅੱਜ ਸਵੇਰੇ ਇਹ ਸਾਥੀ ਜਿਹੜਾ ਗੁਰਦਿਆਲ ਸਿੰਘ ਹੈ, ਸੁਲੱਖਣ ਸਿੰਘ ਦਾ ਬੇਟਾ, 40 ਕੁ ਸਾਲ ਦੀ ਉਮਰ ਹੈ। ਸਮਾਣਾ ਇੱਕ ਨੌਜਵਾਨ, ਕਾਹਨਗੜ੍ਹ ਤੇ ਸਮਾਣੇ ਦੇ ਬੱਚਿਆਂ ਨੇ ਇੱਕ ਨੌਜਵਾਨ ਕਮੇਟੀ ਬਣਾਈ ਹੋਈ ਹੈ, ਜਿੱਥੇ ਕੋਈ ਵੀ ਕੋਈ ਪ੍ਰਦਰਸ਼ਨ ਹੁੰਦਾ, ਕਿਤੇ ਧਾਰਮਿਕ ਸਮਾਗਮ ਹੁੰਦੇ ਆ, ਉੱਥੇ ਲੰਗਰ ਲੈ ਕੇ ਜਾਂਦੇ ਆ। ਪਹਿਲੋਂ ਦਿੱਲੀ ਦੇ ਬਰੂਹਾਂ ਤੇ ਵੀ ਲੰਗਰ ਇਹਨਾਂ ਦੇ ਚੱਲਦੇ ਰਹੇ। ਹੁਣ ਫਤਿਹਗੜ੍ਹ ਸਾਹਿਬ ਮੇਲਾ ਸੀ, ਉੱਥੇ ਫਤਿਹਗੜ੍ਹ ਸਾਹਿਬ ਜਦੋਂ ਉੱਥੇ ਲੰਗਰ ਲਾਇਆ ਹੋਇਆ ਸੀ, ਉੱਥੋਂ ਇਹ ਇੱਥੇ ਆ ਜਾਂਦੇ ਆ। 4-5 ਦਿਨ ਪਹਿਲੋਂ ਇੱਥੇ ਪਹੁੰਚੇ ਆ, ਚਾਹ ਤੇ ਪਕੌੜੇ ਦਾ ਲੰਗਰ ਲਗਾਉਂਦੇ ਆ। ਤੇ ਉਹ ਜਿਹੜਾ ਬੰਦਾ ਗੁਰਦਿਆਲ ਸਿੰਘ ਆ, ਉਹਦੀ ਜ਼ਮੀਨ ਨਹੀਂ, ਉਹਦੀ ਜ਼ਮੀਰ ਸੀ। ਇਹ ਕਹਾਂ ਜਾਗਦੀ ਜ਼ਮੀਰ ਵਾਲਾ ਬੰਦਾ ਸੀ, 40 ਕੁ ਸਾਲ ਦੀ ਉਮਰ ਦਾ ਸੀ। ਤੇ ਇੱਥੇ ਸਵੇਰੇ ਸਾਰੇ ਸਾਥੀਆਂ ਨੂੰ ਜਿਹੜਾ ਉਦਮੀ ਬਹੁਤ ਸੀ, ਸਾਰੇ ਆਪ ਉੱਠ ਕੇ ਅੱਗ ਮਚਾ ਕੇ ਹਮਾਮ ਦੇ ਵਿੱਚ ਗੀਜ਼ਰ, ਜਿਹੜਾ ਸਾਡਾ ਦੇਸੀ ਗੀਜ਼ਰ ਹੈ, ਉਹਨੂੰ ਕਰਕੇ ਸਾਰਿਆਂ ਨੂੰ ਨਵ੍ਹਾਉਂਦਾ, ਕੋਈ ਭਾਂਡੇ ਵੀ, ਕਿਉਂਕਿ ਜਿਹੜੇ ਥੰਧੇ ਭਾਂਡੇ ਧੋਣ ਵਾਸਤੇ ਪਾਣੀ ਗਰਮ ਚਾਹੀਦਾ ਹੈ। ਸਵੇਰੇ 9, 9:15 ਵਜੇ ਜਦੋਂ ਉਹ ਅੱਗ ਬਾਲਣ ਲੱਗਾ, ਲੱਕੜਾਂ ਪਾਥੀਆਂ ਪਾ ਕੇ ਤੇ ਉਹ ਤੇਲ ਜਿਹੜਾ ਮਿੱਟੀ ਦਾ, ਮਤਲਬ ਜਿਹੜਾ ਡੀਜ਼ਲ ਤੇਲ ਹੁੰਦਾ ਟਰੈਕਟਰ ਦਾ, ਉਹ ਪਾਉਣ ਲੱਗਦੇ ਆ ਤੇ ਉਹ ਕੇਨੀ ਹੱਥੋਂ ਛੁੱਟ ਜਾਂਦੀ, ਉਹ ਇੱਕਦਮ ਅੱਗ ਫੜ ਜਾਂਦੀ ਹੈ। ਤੇ ਵਾਹਿਗੁਰੂ ਦਾ ਸ਼ੁਕਰ ਹੈ ਵੀ ਉਹ ਅੱਗ ਮੂੰਹ ਤੇ ਪੈਣ ਦੀ ਬਜਾਏ ਉਹ ਪੱਟਾਂ ਤੇ ਤੇ ਹੱਥਾਂ ਤੇ ਪਈ, ਕਾਫੀ ਜ਼ਿਆਦਾ ਝੁਲਸ ਜਾਂਦਾ ਹੈ। ਉਹ ਕੱਪੜੇ ਵੀ ਤੁਸੀਂ ਦੇਖ ਰਹੇ ਹੋ ਕਿਵੇਂ ਹਾਲਾਤ ਨੇ। ਨਾਲ ਜਿਹੜਾ ਸਾਥੀ ਅੱਗ ਬੁਝਾਉਂਦਾ, ਉਹਦੇ ਵੀ ਸੇਕ ਲੱਗਦਾ, ਉਹਦੇ ਵੀ ਅੱਗ ਪੈਂਦੀ ਹੈ। ਫਿਰ ਇੱਥੋਂ ਉਦੋਂ ਹੀ ਉਹਨਾਂ ਨੂੰ ਪਾਤੜਾਂ ਲੈ ਜਾਂਦੇ ਆ ਤੇ ਪਾਤੜਾਂ ਤੋਂ ਰੈਫਰ ਕਰ ਦਿੱਤਾ ਮੈਡੀਕਲ ਕਾਲਜ, ਰਜਿੰਦਰਾ ਮੈਡੀਕਲ ਕਾਲਜ ਪਟਿਆਲਾ। ਤੇ ਉਹਦੇ ਸਾਥੀ ਬਲਵਿੰਦਰ ਸਿੰਘ ਨਾਲ ਹੁਣੇ ਮੇਰੀ ਫੋਨ ਤੇ ਗੱਲ ਹੋਈ ਹੈ, ਹੁਣ ਉਹ ਠੀਕ ਹੈ, ਵਾਹਿਗੁਰੂ ਦੀ ਮਿਹਰ ਹੈ। ਲੇਕਿਨ ਇਹ ਜ਼ਰੂਰ ਹੈ ਵੀ ਆਪਾਂ ਕਿਤੇ ਵੀ ਮਾੜੀ ਜਿਹੀ ਤਵੇ ਤੋਂ ਰੋਟੀ ਚੱਲਦੇ ਹਾਂ ਜਾਂ ਰੋਟੀ ਗਰਮ ਆ ਜਾਏ ਤਾਂ ਹੱਥ ਸੜ ਜਾਂਦਾ ਹੈ। ਜਿਹਦੇ ਡਾਇਰੈਕਟ ਅੱਗ ਪਈ, ਉਹਦੇ ਹਾਲਾਤ ਕੀ ਹੋਣਗੇ? ਲੇਕਿਨ ਇਹਨਾਂ ਹਾਲਾਤਾਂ ਦੇ ਜ਼ਿੰਮੇਦਾਰ ਕੌਣ ਹੈ? ਇਹ ਸਮੇਂ ਦੀਆਂ ਸਰਕਾਰਾਂ ਚ ਕੇਂਦਰ ਦੀ ਜਾਂ ਰਾਜ ਦੀ। ਤੇ ਇਸ ਕਰਕੇ ਇਹਨਾਂ ਚੀਜ਼ਾਂ ਦਾ ਅਸੀਂ ਤੇ ਇਹ ਕਵਾਂਗੇ ਸਰਕਾਰ ਸਮਾਂ ਰਹਿੰਦਾ ਅਜੇ ਵੀ ਸਮਝੇ, ਇਹ ਸ਼ਹਾਦਤਾਂ ਨਹੀਂ ਹੋ ਰਹੀਆਂ, ਇਹ ਕਤਲ ਹੋ ਰਿਹਾ ਸਾਡੇ ਸਾਥੀਆਂ ਦੇ, ਜਿਹੜੇ ਸਰਕਾਰ ਕਰਵਾ ਰਹੀ ਹੈ। ਜੇ ਅਸੀਂ ਸੜਕ ਤੇ ਬੈਠੇ ਹਾਂ ਤਾਂ ਹੀ ਟਰਾਲੀਆਂ 'ਚ ਬੈਠੇ ਹਾਂ, ਸਾਨੂੰ ਸਾਧਨ ਵੀ ਚਾਹੀਦੇ ਆ, ਖਾਣਾ ਪੀਣਾ ਵੀ ਚਾਹੀਦਾ ਹੈ, ਕੋਈ ਤਾਰਾਂ ਨਾ ਕਰੰਟ ਆ ਜੇ, ਕੁਛ ਨਾ ਹੋ ਜੇ। ਆ ਜਿਵੇਂ ਆਹ ਹਾਦਸਾ ਹੋਇਆ, ਰੋਜ਼ਾਨਾ ਕੋਈ ਨਾ ਕੋਈ ਅਸੀਂ ਮੌਤ ਦੇ ਮੂੰਹ 'ਚ ਬੈਠੇ ਹੋਏ ਹਾਂ। ਕੋਈ ਸਾਧਨ ਟੱਪਦਾ, ਕੋਈ ਰਾਤ ਨੂੰ ਸੌਂਦੇ ਆ ਵੀ ਪਤਾ ਨਹੀਂ ਕੀ ਹਾਦਸਾ ਹੋ ਜੇ। ਲੇਕਿਨ ਅਜੇ ਵੀ ਸਰਕਾਰ ਜਿਹੜੀ ਹੈ ਉਹ ਆਪਣੀ ਜਿਹੜੀ ਮੰਗੀਆਂ ਹੋਈਆਂ ਮੰਗਾਂ ਤੇ ਆ ਨਹੀਂ ਰਹੀ। ਦੂਜੇ ਨੰਬਰ ਜਿਹੜੇ ਸਾਥੀਆਂ ਨੂੰ ਕਹਿੰਦੇ ਆ ਵੀ ਸਾਥੀਓ, 40 ਸਾਲਾਂ ਦਾ ਸੀ ਗੁਰਦਿਆਲ ਸਿੰਘ, ਜਿਹੜਾ ਤੁਹਾਡੇ ਵਾਸਤੇ ਜਿਹੜਾ ਅੱਗ ਜਿਹਨੂੰ ਪਈ ਆ, ਤੁਹਾਡੇ ਵਾਸਤੇ ਲੰਗਰ ਤਿਆਰ ਕਰ ਰਿਹਾ ਸੀ, ਜਿਹਦੀ ਜ਼ਮੀਨ ਹੈ ਨਹੀਂ, ਜ਼ਮੀਰ ਸੀ। ਤੇ ਜਿਹੜੇ ਜ਼ਮੀਨਾਂ ਵਾਲੇ ਅਜੇ ਵੀ ਘਰੇ ਬੈਠੇ ਹੋ, ਆ ਜਾਓ, ਬਾਰਡਰਾਂ ਤੇ ਆ ਜਾਓ, ਸੰਭਾਲੋ। ਐਮਐਸਪੀ ਖਰੀਦ ਗਰੰਟੀ ਕਾਨੂੰਨ ਰਜਾਈਆਂ 'ਚ ਬੈਠ ਕੇ ਨਹੀਂ ਮਿਲਣੀ, ਖੁੰਡਾਂ ਚਰਚਾ ਤੇ ਨਹੀਂ ਮਿਲਣੀ। ਇਹ ਖਨੌਰੀ ਮੋਰਚੇ ਤੇ ਜਿੱਥੇ ਤੁਹਾਡਾ ਜਰਨੈਲ ਜਗਜੀਤ ਸਿੰਘ ਡੱਲੇਵਾਲ ਬੈਠਾ ਹੈ, ਉੱਥੇ ਆ ਕੇ ਮਿਲਣੀ ਹੈ।
ਬਿਲਕੁਲ ਬਿਲਕੁਲ। ਸੋ ਇਹ ਗੀਜ਼ਰ ਇੱਕ ਵਾਰ ਫਿਰ ਤੋਂ ਤਸਵੀਰ ਦਿਖਾਉਂਦੇ ਆ। ਇੱਥੇ ਇਹ ਸਾਰੀ ਘਟਨਾਕ੍ਰਮ ਜਿਹੜੀ ਵਾਪਰੀ ਹੈ, ਜਿੱਥੇ ਇੱਕ ਨੌਜਵਾਨ 40 ਸਾਲ ਦਾ ਦੱਸਿਆ ਜਾ ਰਿਹਾ, ਸਵੇਰੇ ਜੋ ਘਟਨਾ ਵਾਪਰੀ ਹੈ। ਤਾਂ ਇਸ ਕਿਸਾਨ ਆਗੂ ਜਿਹੜੇ ਨੇ, ਜਿਹੜੇ ਉਸ ਮੌਕੇ ਖੜੇ ਸੀ, ਤਾਂ ਹੋਇਆ ਕੀ ਸੀ ਬਈ ਅਸਲ 'ਚ? ਸਵੇਰੇ ਕਿੰਨੇ ਕੁ ਵਜੇ ਦਾ ਸਮਾਂ ਸੀ, ਕੀ ਹੋਇਆ ਕੀ ਸੀ ਅਚਾਨਕ ਜਦੋਂ ਤੁਸੀਂ ਦੇਖਿਆ?
ਬਸ 9:15, 9:30 ਦਾ ਟਾਈਮ ਸੀਗਾ ਜੀ, ਤੇ ਪਾਣੀ ਗਰਮ ਆਪਣੇ ਨਹਾਉਣ ਵਾਸਤੇ ਤੇ ਬਰਤਨ ਧੋਣ ਵਾਸਤੇ ਗਰਮ ਕਰ ਰਿਹਾ ਸੀਗਾ। ਉਹ ਅੱਗ ਜਾਲਦੇ ਸਮੇਂ ਜਦੋਂ ਤੇਲ ਪਾਇਆ ਉੱਤੇ, ਉਹ ਇੱਕਦਮ ਭਾਂਬੜ ਮੱਚ ਗਿਆ। ਉਹ ਜਦੋਂ ਜਿਹੜੇ ਭਾਂਡੇ 'ਚ ਤੇਲ ਸੀ, ਉਹਨੂੰ ਅੱਗ ਪੈ ਗਈ। ਉਹ ਹੱਥ 'ਚੋਂ ਸੁੱਟ ਕੇ ਥੱਲੇ ਗਿਰਿਆ ਤੇ ਉੱਤੇ ਤੇਲ ਪੈ ਗਿਆ, ਤੇ ਉਹ ਉਹਨਾਂ ਬਾਹਾਂ ਨੂੰ ਅੱਗ ਲੱਗ ਗਈ ਤੇ ਲੱਤਾਂ ਨੂੰ ਅੱਗ ਪੈ ਗਈ, ਤੇ ਕੱਪੜੇ ਪਾੜ ਕੇ ਕੱਢੇ ਤੇ ਚਲੋ ਬਾਹਾਂ ਤਾਂ ਖਾਸੀਆਂ ਝੁਲਸੀਆਂ ਗਈਆਂ ਤੇ ਲੱਤਾਂ ਉੱਪਰਲੀ ਚਮੜੀ ਸਾਰੀ ਜਲ ਗਈ ਉਹਨਾਂ ਦੀ। ਤੇ ਬਾਕੀ ਉਹ ਠੀਕ ਨੇ, ਚੜ੍ਹਦੀ ਕਲਾ 'ਚ ਨੇ। ਆਪਣੇ ਪਾਤੜਾਂ ਭੇਜੇ ਸੀ, ਉੱਥੋਂ ਪਟਿਆਲੇ ਰੈਫਰ ਕਰਤੇ।
ਕਿੰਨੇ ਕੁ ਦਿਨ ਤੋਂ ਤੁਸੀਂ ਇੱਥੇ ਸੀਗੇ ਔਰ?
ਅਸੀਂ ਹੈਗੇ ਜੀ 4 ਦਿਨ ਤੋਂ ਉਰੇ। ਪਹਿਲਾਂ ਫਤਿਹਗੜ੍ਹ ਸਾਹਿਬ ਲੰਗਰ ਲਾਇਆ ਜੀ, ਫਤਿਹਗੜ੍ਹ ਸਾਹਿਬ ਤੋਂ ਉਰੇ ਆ ਗਏ ਜੀ। ਦਿੱਲੀ ਵੀ ਲਾਇਆ 4-5 ਮਹੀਨੇ ਲੰਗਰ ਜੀ, ਉੱਥੇ ਵੀ ਲਾਇਆ ਜੀ।
ਤਾਂ ਹੁਣ ਕਿੱਦਾਂ ਦੀ ਹਾਲਾਤ ਹੈ ਉੱਥੇ? ਪਾਤੜਾਂ ਜਾਂ ਪਟਿਆਲੇ ਭੇਜਤਾ?
ਪਟਿਆਲੇ ਭੇਜਤਾ ਜੀ। ਠੀਕ ਆ ਜੀ ਹੁਣ, ਹਾਂਜੀ ਠੀਕ ਆ, ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ ਜੀ। ਠੀਕ ਆ ਜੀ, ਬਾਕੀ ਸਰਕਾਰਾਂ ਨੂੰ ਜ਼ਿੰਮੇਵਾਰ ਮੰਨਦੇ ਹਾਂ ਅਸੀਂ, ਇਹ ਜਿਹੜਾ ਸਾਡੇ ਨਾਲ ਹੋਇਆ ਜੀ, ਇਹਦੇ ਜ਼ਿੰਮੇਵਾਰ ਸਰਕਾਰਾਂ ਨੇ ਜੀ।
ਬਿਲਕੁਲ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ
ਇੱਥੇ ਬੈਠਣ ਦੀ ਤਾਂ ਲੋੜ ਹੀ ਨਹੀਂ।
ਜੋ ਕਿਸਾਨਾਂ ਦੀ ਸੁਣੇ ਸਰਕਾਰ ਜੀ, ਕਾਹਨੂੰ ਇਹੋ ਜਿਹੇ ਹਾਦਸੇ ਹੋਣ ਜੀ।
ਬਿਲਕੁਲ। ਇਹ ਸਾਰੀਆਂ ਚੀਜ਼ਾਂ ਨੂੰ ਜੇਕਰ ਗੱਲ ਜ਼ਿਕਰ ਕਰੀਏ ਤਾਂ ਹੁਣ ਕਿਸ ਤਰੀਕੇ ਦੇ ਹਾਲਾਤ ਬਣਦੇ ਨੇ, ਕਿਵੇਂ ਇਹ ਸਾਰੀ ਚੀਜ਼ ਜਿਹੜੀ ਆ ਨਿਕਲ ਕੇ ਆਉਂਦੀ ਹੈ, ਕਿਉਂਕਿ ਜਿੱਥੇ ਇਹ ਨੌਜਵਾਨ ਨੂੰ ਅੱਗ ਦੇ ਵਿੱਚ ਝੁਲਸਿਆ ਤਾਂ ਇੱਥੇ ਹੁਣ ਕਿਸਾਨ ਆਗੂ ਦਾ ਕਹਿਣਾ ਹੈ ਕਿ ਇਹ ਸਰਕਾਰਾਂ ਕਰਕੇ ਹੋਇਆ ਹੈ। ਸਰਕਾਰਾਂ ਸਾਡੀਆਂ ਮੰਗਾਂ ਮੰਨਣ, ਅਸੀਂ ਇਹਨਾਂ ਸੜਕਾਂ ਦੇ ਉੱਪਰ ਕਿਉਂ ਬਹੀਏ ਔਰ ਸਾਡੇ ਨਾਲ ਇਹ ਹਾਦਸੇ ਜਿਹੜੇ ਹੈ ਕਿਉਂ ਹੋਣ। ਕੈਮਰਾ ਪਰਸਨ ਜਗਦੀਪ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Khanauri border.